ਆਹ ਲੈ ਪੁੱਤ ਜ਼ਮੀਨ ਦੇ ਕਾਗਜ਼। ਤੁਹਾਡੇ ਕਹਿਣ ਤੇ ਸਾਰੀ ਜ਼ਮੀਨ ਮੈਂ ਤੁਹਾਡੇ ਤਿੰਨਾਂ ਦੇ ਨਾਂ ਕਰਤੀ ਆ। ਨਾਲੇ ਪੁੱਤ, ਮੈਂ ਅੱਜ ਲਾਸਟ ਵਾਰ ਡਿਊਟੀ ਤੇ ਚੱਲਿਆ ਵਾਂ। ਅੱਜ ਮੈਂ ਆਪਣੇ ਮਾਲਕ ਨਾਲ ਹਿਸਾਬ ਕਰਕੇ ਨਾ ਹਮੇਸ਼ਾ ਵਾਸਤੇ ਫਿਰ ਨੌਕਰੀ ਛੱਡ ਦੇਣੀ ਆ।
ਡੈਡੀ ਜੀ, ਤੁਸੀਂ ਨੌਕਰੀ ਕਿਉਂ ਛੱਡਣ ਦੇ ਜੇ? ਜੇ ਘਰੇ ਵਿਹਲੇ ਰਹੇ ਐਵੇਂ ਹੋਰ ਬਿਮਾਰ ਹੋਗੇ।
ਪੁੱਤ, ਵਿਹਲੇ ਨਹੀਂ ਰਹਿਣਾ ਮੈਂ, ਮਾੜਾ ਮੋਟਾ ਖੇਤੀ ਦਾ ਕੰਮ ਕਰਦਾ ਰਹੂੰਗਾ, ਨਾਲੇ ਹੱਥ ਪੈਰ ਚੱਲਦੇ ਰਹਿਣਗੇ ਮੇਰੇ।
ਖੇਤੀ? ਖੇਤੀ ਕਿਹਦੀ ਜ਼ਮੀਨ ਤੇ ਕਰਨੀ ਡੈਡੀ ਜੀ? ਸਾਰੀ ਜ਼ਮੀਨ ਤਾਂ ਸਾਡੇ ਨਾਮ ਹੋ ਗਈ ਆ, ਤੁਹਾਡੇ ਨਾਮ ਤਾਂ ਹੁਣ ਜ਼ਮੀਨ ਹੈ ਹੀ ਨਹੀਂ। ਮੈਂ ਤਾਂ ਵੱਡੇ ਵੀਰ ਨੇ ਆਪਣੇ ਹਿੱਸੇ ਦੀ ਜ਼ਮੀਨ ਵੇਚ ਕੇ ਹਮੇਸ਼ਾ ਲਈ ਸ਼ਹਿਰ ਚੱਲ ਜਾਣਾ ਹੈ। ਉੱਥੇ ਕਮਾਵਾਂਗੇ, ਉੱਥੇ ਖਾਵਾਂਗੇ ਮਜ਼ੇ ਨਾਲ। ਕਿਉਂ ਵੀਰ ਜੀ?
ਹਾਂਜੀ ਡੈਡੀ ਜੀ, ਬਿੰਦਾ ਸਹੀ ਕਹਿਣ ਡਿਆ ਵਾ।
ਮੇਰੇ ਵੱਲ ਨਾ ਵੇਖੋ ਡੈਡੀ ਜੀ, ਮੈਂ ਆਪਣੇ ਹਿੱਸੇ ਦੀ ਜ਼ਮੀਨ ਠੇਕੇ ਦੇ ਦੇਣੀ ਆ, ਨਾਲੇ ਉੱਥੋਂ ਕੋ ਪੈਸੇ ਆਉਣਗੇ, ਬਾਕੀ ਮੇਰੀ ਨੌਕਰੀ ਤੇ ਹੈਗੀ ਆ।
ਚਲੋ ਵੀਰ, ਆਪਾਂ ਪਟਵਾਰੀ ਨਾਲ ਗੱਲ ਕਰਕੇ ਆਉਨੇ ਆ।
ਹਾਂ ਹਾਂ, ਤੁਸੀਂ ਵੀ ਜਾਓ, ਮੈਂ ਵੀ ਆਪਣੇ ਕੰਮ ਤੇ ਜਾਣ ਦੀ ਤਿਆਰੀ ਕਰਦਾ ਵਾਂ।
ਤਾਇਆ ਜੀ, ਸੋਚਣ ਕੀ ਡੇ ਹੋ? ਮੈਂ ਤੁਹਾਡੇ ਤਿੰਨੇ ਮੁੰਡਿਆਂ ਨੂੰ ਚੰਗੀ ਤਰ੍ਹਾਂ ਜਾਣਦਾ ਵਾਂ। ਕਦੀ ਵੀ ਭੁੱਲ ਕੇ ਆਪਣੀ ਸਾਰੀ ਜ਼ਮੀਨ ਉਹਨਾਂ ਦੇ ਨਾਮ ਨਾ ਕਰ ਦਿਓ, ਨਹੀਂ ਤੇ ਉਹਨਾਂ ਤਿੰਨਾਂ ਨੇ ਤੁਹਾਡੀ ਕਦਰ ਕਰਨੀ ਬੰਦ ਕਰ ਦੇਣੀ ਆ। ਨਾਲੇ ਤਾਇਆ ਜੀ, ਅੱਜ ਕੱਲ ਦਾ ਤੇ ਮਾਹੌਲ ਹੀ ਇੰਨਾ ਵਿਗੜਿਆ ਵਾ ਨਾ, ਜੇ ਮਾਂ ਪਿਓ ਕਿਤੇ ਬਿਮਾਰ ਹੋ ਜਾਣ ਨਾ, ਮੁੰਡੇ ਡਾਕਟਰ ਤੋਂ ਪਹਿਲਾਂ ਵਕੀਲ ਸੱਦ ਲੈਂਦੇ ਆ ਕਿ ਮਾਂ ਪਿਓ ਦੇ ਮਰਨ ਤੋਂ ਪਹਿਲਾਂ ਜ਼ਮੀਨ ਆਪਣੇ ਨਾਮ ਕਰਾ ਸਕਣ।
ਨਹੀਂ ਨਹੀਂ, ਮੇਰੇ ਤਿੰਨੇ ਮੁੰਡੇ ਇਦਾਂ ਦੇ ਨਹੀਂ ਆ, ਮੈਂ ਕਿਹੜਾ ਉਹਨਾਂ ਨਾਲ ਕਦੀ ਮਾੜਾ ਕੀਤਾ।